ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਦੀ ਹਾਂ ਵੀ ਆਪਾਂ ਉੱਚੀ ਉੱਚੀ ਜੇ ਪਾਠ ਕਰਦੇ ਹਾਂ ਤਾਂ ਉਹਦਾ ਫਲ ਪਰਮਾਤਮਾ ਬਹੁਤ ਦਿੰਦਾ। ਇੱਕ ਔਰਤ ਹੁੰਦੀ ਆ, ਉਹਦੇ ਪਤੀ ਦੀ ਡੈਥ ਹੋ ਜਾਂਦੀ ਹੈ ਅਤੇ ਉਹ ਵਿਚਾਰੀ ਆਪਦਾ, ਉਹਦਾ ਇੱਕ ਲੜਕਾ ਹੁੰਦਾ, ਉਹਨੂੰ ਪਾਲ ਪਲੋਸ ਕੇ ਵੱਡਾ ਕਰਦੀ ਅਤੇ ਇੱਕ ਦਿਨ ਅਜਿਹਾ ਆਉਂਦਾ ਵੀ ਉਹ ਆਪਦੇ ਪੁੱਤ ਨੂੰ ਵਿਆਹ ਲੈਂਦੀ ਆ। ਜਦੋਂ ਪੁੱਤ ਨੂੰ ਵਿਆਹ ਲੈਂਦੀ ਹੈ ਤਾਂ ਉਹਦੀ ਨੂੰਹ ਦਿਨ ਬ ਦਿਨ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਪਹਿਲਾਂ ਚੰਗੀ ਰਹਿੰਦੀ, ਮੁੜ ਕੇ ਉਹ ਜਦੋਂ ਉਹਦਾ ਉੱਚੀ ਪਾਠ ਕਰਦੀ ਆ, ਉਹ ਜਰ ਨਹੀਂ ਸਕਦੀ। ਉਹ ਲੜਾਈ ਲੱਪਾ ਕਰਦੀ ਆ ਅਤੇ ਇੱਕ ਦਿਨ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਜਾਂ ਤਾਂ ਇਹਨੂੰ ਬੁੜੀ ਨੂੰ ਕਿਤੇ ਛੱਡ ਆ, ਜਾਂ ਫਿਰ ਮੈਂ ਨਹੀਂ ਇੱਥੇ ਘਰੇ ਰਹਿਣਾ ਅਤੇ ਇਹ ਪਾਠ ਉੱਚੀ ਉੱਚੀ ਕਰਦੀ ਆ, ਮੇਰਾ ਤਾਂ ਜੀਅ ਘਬਰਾਉਂਦਾ। ਉਹ ਕਹਿੰਦਾ, ਐਂ ਨਹੀਂ ਕਰੀਦਾ ਹੁੰਦਾ, ਪਰਮਾਤਮਾ ਦਾ ਨਾਂ ਇੱਕ ਜਣਾ ਲੈਂਦਾ ਚੰਗਾ। ਉਹ ਕਹਿੰਦੀ, ਨਹੀਂ, ਮੈਂ ਨਹੀਂ ਰਹਿਣਾ ਘਰੇ ਇੱਥੇ। ਉਹ ਫਿਰ ਇੱਕ ਦਿਨ ਆਪਦੀ ਮਾਂ ਨੂੰ ਆਂਹਦਾ ਵੀ ਚੱਲ ਮੰਮੀ, ਤੈਨੂੰ ਕਿਤੇ ਮੈਂ ਛੱਡ ਆਉਣਾ। ਉਹ ਕਹਿੰਦੀ, ਚੱਲ ਪੁੱਤ, ਕੋਈ ਗੱਲ ਨਹੀਂ, ਮੈਂ ਜਾ ਵੜੂੰਗੀ। ਚੱਲ ਉਹਨੂੰ ਪਤਾ, ਕਹਿੰਦੀ ਮੰਮੀ, ਉਹ ਕਹਿੰਦਾ, ਮੰਮੀ ਕਹਿੰਦੀ, ਮੈਨੂੰ ਪਤਾ ਤੂੰ ਮੈਨੂੰ ਕਿੱਥੇ ਛੱਡਣ ਜਾਣਾ ਅਤੇ ਤੂੰ ਆਪਦੇ ਘਰ ਵਾਲੀ ਨੂੰ ਕਹਿ ਦੇ ਵੀ ਮੈਨੂੰ ਨਾ ਅੱਠ ਸੱਤ ਪਿੰਨੀਆਂ ਬਣਾ ਦੂਗੀ ਵੀ ਘਿਓ 'ਚ ਚੂਰੀ ਦੀਆਂ। ਉਹ ਆਂਹਦਾ, ਚੱਲ ਠੀਕ ਆ। ਉਹਨੇ ਉਹਨੂੰ ਆਖਿਆ, ਚੂਰੀਆਂ ਬਣਾ ਦੇ ਮੰਮੀ ਨੂੰ। ਉਹਨੇ ਸਵਾਹ ਦੀਆਂ ਚੂੜੀਆਂ ਬਣਾ ਕੇ ਦੇ ਤੀਆਂ। ਉਹ ਜਦੋਂ ਪਿੰਨੀਆਂ ਵੱਟਤੀਆਂ ਉਹਨੇ ਚੂਰੀ ਦੀਆਂ, ਸਵਾਹ ਦੀਆਂ, ਅਤੇ ਉਹ ਲੈ ਕੇ ਅਤੇ ਉੱਥੇ ਗਈ ਜਦੋਂ, ਅਤੇ ਜਦੋਂ ਉਹ ਮੁੰਡੇ ਨੇ ਉੱਥੇ ਉਹਨੂੰ ਉਤਾਰਤਾ ਜੰਗਲਾਂ 'ਚ ਜਾਣ, ਜਿੱਥੇ ਜ਼ਿਆਦਾ ਸੰਘਣੇ ਜੰਗਲ ਸੀ। ਉੱਥੇ ਉਹ ਕਹਿੰਦੀ ਵੀ ਐਂ ਕਰ ਮੰਮੀ, ਮੰਮੀ ਕਹਿੰਦੀ, ਪੁੱਤ, ਮੈਨੂੰ ਥੋੜ੍ਹੀ ਜਿਹੀ ਇੱਥੇ ਝੋਪੜੀ ਜਿਹੀ ਬਣਾ ਜਾ, ਮੈਂ ਉਹਦੇ ਵਿੱਚ ਬੈਠ ਜਾਇਆ ਕਰੂੰਗੀ। ਉਹ ਵਿਚਾਰੀ, ਉਹ ਬੰਦੇ ਸਾਰੇ ਬੈਠੇ ਸੀ ਜਿਹੜੇ, ਉਹਨਾਂ ਨੇ ਝੋਪੜੀ ਜਿਹੀ ਬਣਾ ਤੀ ਨਾਲ ਮੁੰਡੇ ਦੇ ਲੱਗ ਕੇ, ਅਤੇ ਉਹ ਉੱਥੇ ਰਹਿਣ ਲੱਗ ਗਈ। ਜਦੋਂ ਰਹਿਣ ਲੱਗ ਗਈ ਤਾਂ ਅਗਲਾ ਦਿਨ ਆਇਆ ਤਾਂ ਉੱਥੇ ਕੋਈ ਸਾਧ ਸੰਤ ਆਇਆ ਅਤੇ ਉਹ ਕਹਿੰਦਾ, ਬੀਬੀ, ਕੁਛ ਹੈ ਖਾਣ ਨੂੰ? ਉਹਨੇ ਆਪਦਾ ਝੋਲਾ ਉਹਦੇ ਕੰਨੀ ਕਰਤਾ, ਜਿਹੜੇ ਕਿ ਸਵਾਹ ਦੀਆਂ ਸੀਗੀਆਂ, ਉਹ ਪਿੰਨੀਆਂ ਸੀਗੀਆਂ। ਅਤੇ ਉਹ ਬਾਬੇ ਨੇ ਜਦੋਂ ਪਿੰਨੀਆਂ ਵੇਖੀਆਂ ਅਤੇ ਉਹ ਵਿਚਾਰਾ ਮਨ ਦੀ ਮਨ ਸੋਚ ਕੇ ਕਹਿਣ ਲੱਗਾ, ਬੀਬੀ, ਤੂੰ ਦੱਸ, ਕੁਛ ਮੰਗ ਲਾ। ਅਤੇ ਉਹ ਕਹਿੰਦਾ, ਕੁਛ ਨਾ ਕੁਛ ਮੰਗ ਸਾਡੇ ਤੋਂ। ਉਹ ਆਂਹਦੀ, ਨਹੀਂ, ਮੇਰੇ ਕੋਲ ਸਭ ਕੁਝ ਆ। ਉਹ ਆਂਹਦਾ, ਚੱਲ ਕੋਈ ਨਹੀਂ, ਤੂੰ ਦੱਸ। ਉਹ ਕਹਿੰਦੀ ਵੀ ਮੈਨੂੰ ਤਾਂ ਝੋਪੜੀ, ਚੰਗਾ ਘਰ ਬਣਾ ਦਿਓ, ਚੰਗੇ ਮੈਨੂੰ ਰੋਟੀ ਟੁੱਕ ਮਿਲ ਜੇ, ਮੈਨੂੰ ਆਏਂ ਹੋ ਜੇ ਅਤੇ ਮੈਂ 15 ਸਾਲ ਦੀ ਬਣ ਜਾਂ, ਮੈਨੂੰ ਇਹੋ ਜਿਹਾ ਕੁਛ ਦਿਓ। ਉਹਨੇ ਕੁਛ ਕਿਹਾ, ਚੱਲ ਠੀਕ ਆ, ਤੇਰਾ ਤੜਕੇ ਨੂੰ ਘਰ ਬਣਿਆ ਹੋਊਗਾ ਅਤੇ ਤੇਰੇ ਖਾਣ ਨੂੰ ਵੀ ਆਪੇ ਆਇਆ ਕਰੂਗੀ ਚੀਜ਼ ਅਤੇ ਤੇਰੇ ਸਿਰਹਾਣੇ ਰੋਜ਼ 100 ਰੁਪਈਆ ਆ ਜਾਇਆ ਕਰੂ ਅਤੇ ਤੇਰਾ ਜਿਹੜੇ ਪੈਸੇ ਆ ਜਾਂ ਰੋਟੀ ਪਾਣੀ ਜਿਹੜਾ ਉਹ ਤੇਰੇ ਵਾਸਤੇ ਉਵੇਂ ਬਣ ਜਾਇਆ ਕਰੂਗਾ। ਉਹ ਆਂਹਦੀ, ਚੱਲ ਠੀਕ ਹੈ, ਮੈਨੂੰ 15 ਕੁ ਸਾਲ ਦੀ ਬੁੜੀ ਬਣਾ ਦਿਓ। ਉਹ ਠੀਕ ਆ, ਉਹ ਕਹਿੰਦੇ, ਚੱਲ ਤੂੰ 15 ਸਾਲ ਦੀ ਬਣ ਗਈ। ਉਹ ਸੱਚੀ ਵਿੱਚ ਹੀ ਬਣ ਜਾਂਦੀ। ਤੇ ਉਹਦਾ ਮੁੰਡਾ ਕਹਿੰਦਾ, ਚੱਲ ਮੈਂ ਵੇਖ ਕੇ ਤਾਂ ਆਵਾਂ ਮੰਮੀ ਨੂੰ ਜਿੱਥੇ ਛੱਡ ਕੇ ਆਇਆ ਸੀ। ਉਹ ਜਦੋਂ ਵੇਖਦਾ ਜਾ ਕੇ ਤੇ ਵੇਖਦਾ ਵੀ ਐਡਾ ਵੱਡਾ ਮਹਿਲ ਬਣਿਆ ਹੁੰਦਾ, ਵਿੱਚ ਉਹ ਬੈਠੀ ਹੁੰਦੀ। ਉਹ ਪੁੱਤ ਨੂੰ ਪਛਾਣ ਲੈਂਦੀ ਕਿ ਜੀ ਆ ਜਾ ਪੁੱਤ, ਮੈਂ ਹੀ ਆ। ਉਹ ਆਂਹਦਾ, ਤੂੰ ਮੰਮੀ ਐਡੀ ਛੋਟੀ ਜਿਹੀ ਕਿਵੇਂ ਬਣ ਗਈ? ਉਹ ਆਂਹਦੀ, ਮੇਰੇ ਕੋਲ ਵੀ ਇੱਕ ਬਾਬਾ ਮਿਲਿਆ ਸੀ, ਉਹਨੇ ਮੈਨੂੰ ਆਹ ਆਸ਼ੀਰਵਾਦ ਦੇ ਦਿੱਤੇ ਤੇ ਮੈਂ ਛੋਟੀ ਜਿਹੀ ਬਣ ਗਈ। ਉਹ ਕਹਿੰਦਾ, ਅੱਛਾ। ਕਹਿੰਦਾ, ਆਹ ਮਹਿਲ ਬਣ ਗਿਆ। ਉਹ ਵੇਖ ਕੇ ਹੈਰਾਨ ਹੁੰਦਾ ਤੇ ਉਹ ਜਾ ਕੇ ਆਪਦੀ ਘਰ ਵਾਲੀ ਨੂੰ ਜਾ ਕੇ ਦੱਸਦਾ ਅਗਲੇ ਦਿਨ, ਤੇ ਉਹਦੇ ਘਰ ਵਾਲੀ ਕਹਿੰਦੀ, ਮੇਰੀ ਮੰਮੀ ਨੂੰ ਵੀ ਲੈ ਜਾ, ਉੱਥੇ ਛੱਡ ਆ। ਉਹ ਮੰਮੀ ਨੂੰ ਉੱਥੇ ਛੱਡ ਕੇ ਆਉਂਦਾ ਤੇ ਉਹੀ ਸੰਤ ਉਹਦੇ ਘਰੇ ਆਉਂਦਾ ਤੜਕੇ, ਤੇ ਉਹ ਉਹਨੂੰ ਆਂਹਦਾ, ਕੁਛ ਦੇ ਭਾਈ ਖਾਣ ਪੀਣ ਨੂੰ। ਉਹ ਕਹਿੰਦੀ, ਘਰ ਅਜੇ ਬੰਨ੍ਹਿਆ ਨੀ ਗਾ, ਮੰਗਤੇ ਪਹਿਲਾਂ ਆ ਗਏ, ਮੈਂ ਤੈਨੂੰ ਕਿੱਥੋਂ ਦੇ ਦਾਂ, ਆਪਦੇ ਕੋਲ ਤਾਂ ਮੇਰੇ ਹੈ ਨਹੀਂ। ਉਹ ਐਂ ਭੱਜ ਕੇ ਪੈ ਗਈ ਤੇ ਉਹ ਜਿਹੜੀ ਬੁੜੀ ਸੀ, ਆਂਹਦਾ, ਜਾ ਸੂਰੀਏ ਜੇ, ਉਹ ਸੂਰੀ ਬਣ ਗਈ। ਸੂਰੀ ਬਣ ਗਈ ਤੇ ਉਹ ਗੰਦ ਗੁੰਦ ਖਾਂਦੀ ਤੁਰੀ ਫਿਰਦੀ ਸੀ। ਤੇ ਉਹੀ ਮੁੰਡਾ ਫੇਰ ਆਇਆ, ਕਹਿੰਦਾ ਮਾਂ ਨੂੰ ਮਿਲ ਕੇ ਤੇ ਕਹਿੰਦਾ, ਕਿੱਥੇ ਮੇਰੀ ਸੱਸ? ਉਹ ਕਹਿੰਦੇ, ਹੋ ਫਿਰਦੀ ਹੈ, ਸੂਰੀ ਬਣਾ ਤੀ। ਉਹ ਵੇਖ ਕੇ ਤੇ ਕਹਿੰਦਾ, ਇਹਨੂੰ ਕਾਹਤੋਂ ਸੂਰੀ ਬਣਾ ਤੀ? ਉਹਨੂੰ ਲਿਆ, ਉਹਨੂੰ ਲਿਆ ਕੇ ਕਹਿੰਦਾ, ਇਹਨੂੰ ਕਹਿੰਦਾ ਵੀ ਤੂੰ ਤਾਂ ਇੰਨੀ ਭਗਤਣੀ ਆ ਮਾਂ, ਤੇ ਤੂੰ ਇੰਨਾ ਪਾਠ ਕਰਦੀ ਹੈ, ਇਹਨੂੰ ਤੂੰ ਬੁੜੀ ਬਣਾ ਦੇ। ਉਹ ਆਂਹਦੇ, ਚੱਲ ਠੀਕ ਹੈ, ਕੋਈ ਨਹੀਂ, ਮੈਂ ਬਣਾ ਦੂੰ। ਉਹ ਬੁੜੀ ਬਣਾ ਦਿੰਦੇ ਆ ਉਹਨੂੰ। ਉਹ ਜਦੋਂ ਕੁੜੀ ਆ ਕੇ ਉਹਨਾਂ ਨੂੰ ਮਿਲਦੀ ਆ, ਉਹ ਹੈਰਾਨ ਹੋ ਜਾਂਦੀ ਹੈ ਸੂਰੀ ਨੂੰ ਵੇਖ ਕੇ, ਉਹਦਾ ਦਿਮਾਗ ਹਿੱਲ ਜਾਂਦਾ। ਉਹ ਕਹਿੰਦੀ, ਹਾਏ, ਆਹ ਕੀ ਬਣ ਗਿਆ? ਉਹ ਮਾਂ ਫਿਰ ਛੂ ਮੰਤਰ ਮਾਰ ਕੇ ਉਹਨੂੰ ਬੁੜੀ ਬਣਾ ਦਿੰਦੀ ਹੈ। ਤੇ ਉਹ ਦੋਹੇਂ ਜਣੀਆਂ ਉਸ ਥਾਂ 'ਤੇ ਵੱਸਣ ਲੱਗ ਜਾਂਦੀਆਂ ਤੇ ਇੱਧਰੋਂ ਉਹਨਾਂ ਦੇ ਘਰ ਦਾ ਬੁਰਾ ਹਾਲ ਹੋ ਜਾਂਦਾ, ਕੱਖ ਵੀ ਘਰੇ ਨਹੀਂ ਹੁੰਦਾ। ਜਿੱਥੇ ਪਰਮਾਤਮਾ ਦਾ ਨਾਂ ਲਈਏ, ਉੱਥੇ ਹੀ ਸਵਰਗ ਹੁੰਦਾ। ਉੱਥੇ ਨਾਂ ਵੀ ਨਹੀਂ ਲੈਂਦੇ ਸੀ, ਉੱਥੇ ਨਰਕ ਹੋ ਗਿਆ। ਤੇ ਉਹ ਜਦੋਂ ਉਹ ਆਖੇ, ਮੈਂ ਤਾਂ ਮੰਮੀ ਕੋਲ ਹੀ ਰਹਿਣਾ, ਤੇ ਉਹ ਸੱਸ ਜਿਹੜੀ ਨੂੰਹ ਸੀ, ਉਹ ਆਖੇ, ਮੰਮੀ, ਅਸੀਂ ਤਾਂ ਤੈਨੂੰ ਲੈ ਕੇ ਜਾਣਾ। ਉਹ ਆਂਹਦੀ, ਤੂੰ ਹੁਣ ਕੀ ਕਰਨਾ, ਹੁਣ ਤਾਂ ਮੇਰਾ ਘਰ ਬਣ ਗਿਆ। ਉਹ ਆਂਹਦੀ, ਨਹੀਂ, ਤੈਨੂੰ ਲੈ ਕੇ ਜਾਵਾਂਗੇ। ਉਹ ਐਂ ਕਰਦੀ, ਜਿੱਦ ਕਰਦੀ ਹੈ। ਤੇ ਪਰ ਇਸੋਂ ਇਹੀ ਆ ਵੀ ਜੇ ਕੋਈ ਉੱਚੀ ਪਾਠ ਕਰਦਾ, ਭਾਵੇਂ ਨੀਵਾਂ ਪਾਠ ਕਰਦਾ, ਪਰ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ, ਤੇ ਉਹ ਜੁੜੇ ਨੂੰ ਤੁਸੀਂ ਨਾ ਤੰਗ ਕਰਿਆ ਕਰੋ, ਪਰਮਾਤਮਾ ਦਾ ਨਾਂ ਲੈਂਦੇ ਰਿਹਾ ਕਰੋ ਤੇ ਉਹਨਾਂ ਨੂੰ ਵੀ ਲੈਣ ਦਿਆ ਕਰੋ। ਤੇ ਇੱਕ ਜਣਾ ਪਾਠ ਕਰੇ ਤਾਂ ਸਾਰਾ ਤੁਸੀਂ ਪਰਿਵਾਰ ਤਰ ਸਕਦੇ ਆ। ਇਸ ਲਈ ਉਹਨੂੰ ਇੱਕ ਜਣੇ ਨੂੰ ਪਾਠ ਕਰਦਾ ਤੇ ਕਰਨ ਦਿਓ। ਬਸ ਇੰਨੀ ਮੇਰੀ ਗੱਲ ਬਾਤ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।